ਬਠਿੰਡਾ ਵਿੱਚ ਦੇਰ ਰਾਤ ਪੁਲਿਸ ਅਤੇ ਲੁਟੇਰਿਆਂ ਵਿਚਾਲੇ ਹੋਈ ਮੁੱਠਭੇੜ ਦੌਰਾਨ ਇੱਕ ਪੁਲਿਸ ਮੁਲਾਜ਼ਮ ਤੇ ਦੋ ਲੁਟੇਰੇ ਗੰਭੀਰ ਜ਼ਖਮੀ ਹੋ ਗਏ। ਇਸ ਮੁੱਠਭੇੜ ਦੌਰਾਨ ਪੁਲਿਸ ਨੇ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਅਸਲਾ ਬਰਾਮਦ ਕੀਤਾ ਗਿਆ ਹੈ। ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨੇ ਦੱਸਿਆ ਕਿ ਰਿਲਾਇੰਸ ਮਾਲ ਨੇੜੇ ਕੁਝ ਦਿਨ ਪਹਿਲਾਂ ਦੋ ਲੁਟੇਰਿਆਂ ਵੱਲੋਂ ਬਠਿੰਡਾ ਬਰਨਾਲਾ ਬਾਈਪਾਸ ਤੇ ਖੁੱਲੇ ਇੱਕ ਸ਼ਰਾਬ ਦੇ ਠੇਕੇ ਤੋਂ ਦਸ ਹਜ਼ਾਰ ਰੁਪਏ ਤੇ ਇੱਕ ਮੋਬਾਈਲ ਦੀ ਲੁੱਟ ਕੀਤੀ ਗਈ ਸੀ, ਜਿਸ ਦੀ ਐਫ ਆਈ ਆਰ ਦਰਜ ਕਰਵਾਈ ਗਈ ਸੀ। ਸੀਆਈਏ ਪੁਲਿਸ ਬਠਿੰਡਾ ਇਹਨਾਂ ਲੁਟੇਰਿਆਂ ਦਾ ਪਿੱਛਾ ਕਰ ਰਹੀ ਸੀ, ਜਦੋਂ ਇੱਕ ਘਰ ਵਿੱਚ ਲੁਕੇ ਹੋਣ ਦੀ ਜਾਣਕਾਰੀ ਮਿਲੀ, ਦੋ ਲੁਟੇਰੇ ਤੇ ਇੱਕ ਇਹਨਾਂ ਦਾ ਸਾਥੀ ਮੌਜੂਦ ਸਨ, ਤਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਵੱਲੋਂ ਪੁਲਿਸ ਤੇ ਗੋਲੀ ਚਲਾ ਦਿੱਤੀ ਗਈ, ਜਿਸ ਵਿੱਚ ਇੱਕ ਏਐਸਆਈ ਜ਼ਖਮੀ ਹੋ ਗਿਆ ਤੇ ਮੌਕੇ ਤੋਂ ਇਹ ਫਰਾਰ ਹੋਣ ਦੀ ਜਦੋਂ ਕੋਸ਼ਿਸ਼ ਕਰ ਰਹੇ ਸੀ, ਪੁਲਿਸ ਵੱਲੋਂ ਪਿੱਛਾ ਕੀਤਾ ਗਿਆ। ਉੱਥੇ ਹੀ ਇਹ ਦੱਸ ਦਈਏ ਕਿ ਪੁਲਿਸ ਤੇ ਫਾਇਰਿੰਗ ਇਹਨਾਂ ਵੱਲੋਂ ਕੀਤੀ ਗਈ, ਪੁਲਿਸ ਵੱਲੋਂ ਫਿਰ ਜਵਾਬੀ ਕਾਰਵਾਈ ਕੀਤੀ ਗਈ। ਇਸ ਦੌਰਾਨ ਦੋ ਲੁਟੇਰੇ ਗੰਭੀਰ ਜ਼ਖਮੀ ਹੋਏ ਤੇ ਪੁਲਿਸ ਨੇ ਤਿੰਨੇ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ। ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ।
ਇਹਦਾ ਜੀ ਮੈਂ ਬੈਕਗ੍ਰਾਉਂਡ ਦੱਸਣਾ ਚਾਹਾਂਗੀ ਕਿ ਦੋ ਤਰੀਕ ਨੂੰ ਕੈਂਟ ਏਰੀਆ 'ਚ, ਕੈਂਟ ਥਾਣੇ ਦੇ ਏਰੀਆ 'ਚ ਰਿਲਾਇੰਸ ਮਾਲ ਦੇ ਨੇੜੇ ਇੱਕ ਵਾਈਨ ਸ਼ਾਪ ਹੈ। ਉੱਥੇ ਜਿਹੜਾ ਕਰਿੰਦਾ ਸੀਗਾ, ਉਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਅ, ਅਸਲਾ ਦਿਖਾ ਕੇ ਉਹਦੇ ਉਹਦੇ ਤੋਂ ਕੈਸ਼, ਦਸ ਹਜ਼ਾਰ ਕੈਸ਼ ਔਰ ਇੱਕ ਉਹਦੇ ਤੋਂ ਮੋਬਾਈਲ ਦੀ ਖੋਹ ਹੋਈ ਹੈ। ਤੇ F I R number sixty eight under ਜਿਹੜੇ ਤਿੰਨ ਸੌ ਬਿਆਸੀ ਚੌਂਤੀ ਦੇ ਇਕੁਇਵਲੈਂਟ ਬੀ ਐਨ ਐਸ ਦੇ ਸੈਕਸ਼ਨਸ ਹੈ, ਉਹਦੇ ਤਹਿਤ ਐਫ ਆਈ ਆਰ ਲੌਜ ਕੀਤਾ ਗਿਆ ਸੀ ਅਗੇਂਸਟ ਅਨਨੋਨ ਪਰਸਨਸ। ਤੇ ਆਫਟਰ that ਸਾਡੀ ਵੱਖ-ਵੱਖ ਟੀਮਾਂ ਲਾਈਆਂ ਗਈਆਂ ਸੀ to investigate the case, including C I A teams ਔਰ ਕੈਂਟ ਥਾਣੇ ਦੀ ਟੀਮ। ਤੇ ਦੌਰਾਨੇ ਤਫਤੀਸ਼ ਕੱਲ ਇਨਫੋਰਮੇਸ਼ਨ ਸੀਗੀ ਕਿ ਇਸ ਕੇਸ ਦੇ ਜਿਹੜੇ ਦੋਸ਼ੀ ਹੈ, ਉਹ ਅ, ਰੋਹਿਤ ਉਰਫ ਪੈਪਸੀ, ਜਿਹੜਾ ਪਰਸਰਾਮ ਨਗਰ ਰਹਿੰਦਾ ਹੈ, ਉਹਦੇ ਘਰ 'ਚ ਲੁਕੇ ਹੋਏ ਹੈ। ਤੇ ਸਾਡੀ ਸੀ ਆਈ ਏ ਦੀ team led by A S I Sukhpreet Singh ਔਰ ਥਾਣਾ ਕੈਂਟ ਦੇ ਕੁਝ ਮੁਲਾਜ਼ਮ ਉੱਥੇ ਰੇਡ ਕਰਨ ਗਏ, ਜਿੱਥੇ ਇਹ ਅਮਰਜੀਤ ਸਿੰਘ ਅ, ਵਾਸੀ ਕੋਠੇ ਅਮਰਪੁਰਾ ਬਸਤੀ ਔਰ ਅ, ਰਾਜੀਵ ਵਾਸੀ ਗੁਰੂ ਅ, ਗੁਰੂ ਗੋਬਿੰਦ ਸਿੰਘ ਨਗਰ ਔਰ ਜਿਹੜਾ ਰੋਹਿਤ ਦਾ ਤਾਂ ਘਰ ਹੀ ਸੀਗਾ, ਉੱਥੇ ਮਿਲੇ। ਤੇ ਜਦੋਂ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਸੀ ਤੇ ਅਮਰਜੀਤ ਨੇ ਸਾਡੀ ਜਿਹੜੀ ਟੀਮ ਹੈ ਉਹਦੇ ਤੇ ਫਾਇਰਿੰਗ ਕੀਤੀ ਹੈ, ਜਿੱਥੇ ਸਾਡਾ ਏਐਸਆਈ ਸੁਖਪ੍ਰੀਤ ਸਿੰਘ, ਉਹਦੇ ਲੱਤ ਤੇ ਵੱਜੀ, ਐਂਕਲ ਦੇ ਕੋਲ। ਤੇ ਉਸ ਟਾਈਮ ਇਹ ਜਿਹੜੀ ਤਿੰਨੋਂ ਦੋਸ਼ੀ ਸੀਗੇ, ਉੱਥੇ ਮੌਕੇ ਤੋਂ ਭੱਜ ਗਏ ਅਲੋਂਗ ਵਿਦ there weapon, ਜਿਹੜਾ ਇਹਨਾਂ ਨੇ ਕ੍ਰਾਈਮ 'ਚ ਯੂਜ਼ ਕੀਤਾ ਸੀਗਾ। ਤੇ ਇਸ ਕੇਸ 'ਚ ਅਸੀਂ ਅ, ਜਿਹੜਾ ਸਾਡਾ ਮੁਲਾਜ਼ਮ ਸੀ ਏਐਸਆਈ ਸੁਖਪ੍ਰੀਤ, ਉਹਨੂੰ ਪਹਿਲਾਂ ਸਿਵਲ ਹਸਪੀਟਲ ਬਠਿੰਡੇ ਦਾਖਲ ਕਰਾਇਆ ਗਿਆ, ਜਿੱਥੇ ਅੱਗੇ ਉਹ ਏਮਸ 'ਚ ਰੈਫਰ ਹੋ ਗਿਆ। ਤੇ ਉਹਦੇ ਬਿਆਨਾਂ ਤੇ ਅਸੀਂ F I R number sixty, sorry, ninety five canal colony ਥਾਣੇ 'ਚ ਦਰਜ ਕੀਤਾ ਹੈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ, ਚੌਂਤੀ ਆਰਮਸ ਐਕਟ ਵਗੈਰਾ ਸੈਕਸ਼ਨਸ 'ਚ। ਤੇ ਇਮੀਡੀਏਟਲੀ ਸਾਡੀ ਸਾਰੀ ਟੀਮਸ ਐਕਟੀਵੇਟ ਹੋ ਗਈਆਂ ਸੀ। ਅਸੀਂ ਆਪਣੇ ਨਾਕੇ ਵੀ ਪੀਸੀਆਰ ਟੀਮਸ ਨੂੰ ਵੀ ਐਕਟੀਵੇਟ ਕਰਕੇ ਅਲਰਟ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਸਾਡੀ ਟੀਮਾਂ ਇਹਨਾਂ ਨੂੰ ਭਾਲ ਰਹੀ ਸੀਗੀਆਂ ਤੇ ਸੀਆਈਏ ਵਨ ਦੀ ਇੱਕ ਹੋਰ ਟੀਮ ਤੇ ਅ, ਜਿਹੜੀ ਪਿਛਲੀ ਪਾਰਟੀ ਸੀ, ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ। ਤੇ ਇਸ ਏਰੀਆ 'ਚ ਜਿਹੜਾ ਅਗੇਨ ਕਨਾਲ ਕਲੋਨੀ ਦਾ ਏਰੀਆ ਪੈਂਦਾ, ਇੱਥੇ ਅ, ਜਿਹੜੇ ਤਿੰਨ ਦੋਸ਼ੀ ਹੈ, ਇਹਨਾਂ ਨੂੰ ਅ, ਇੱਕ ਮੁਲਾਜ਼ਮ ਨੇ ਆਇਡੈਂਟੀਫਾਈ ਕੀਤਾ। ਤੇ ਏਐਸਆਈ ਗੁਰਪ੍ਰੀਤ ਸਿੰਘ ਜਦੋਂ ਇਹ ਗੱਡੀ ਤੋਂ ਉਤਰੇ ਤਾਂ ਅਗੇਨ ਜਿਹੜਾ ਅ, ਅਮਰਜੀਤ ਹੈ, ਉਹਨੇ ਸਿੱਧਾ ਫਾਇਰ ਕੀਤਾ ਸਾਡੀ ਟੀਮ ਤੇ। ਜਦੋਂ ਅਸੀਂ ਰਿਟੈਲੀਏਟ ਕੀਤਾ ਇਨ ਸੈਲਫ ਡਿਫੈਂਸ, ਸਾਡੇ ਜਿਹੜਾ ASI Gurpreet ਹੈ, ਉਹਨੇ ਆਪਣੇ ਸਰਵਿਸ ਵੈਪਨ ਨਾਲ ਅ, ਜਵਾਬੀ ਫਾਇਰ ਕੀਤਾ, ਜਿਸ ਤੋਂ ਜਿਹੜਾ ਅਮਰਜੀਤ ਹੈ ਉਹਦੇ ਵੀ ਲੱਤ ਤੇ ਵੱਜੀ ਤੇ ਇਹਦੇ ਨਾਲ ਜਿਹੜਾ ਅ, ਰਾਜੀਵ ਕੁਮਾਰ ਸੀ, ਉਹਦੇ ਵੀ ਲੱਤ ਤੇ ਇਹ, ਅ, ਫ- ਗੋਲੀ ਲੱਗੀ ਹੈ। ਤੇ ਉਸ ਤੋਂ ਬਾਅਦ ਅ, ਇਹ ਉੱਥੇ ਹੀ ਜਿਹੜਾ ਤੁਸੀਂ ਸਪੌਟ ਦੇਖ ਹੀ ਰਹੇ ਹੋ, ਇੱਥੇ ਇਹਨਾਂ ਨੇ ਸਰੈਂਡਰ ਕਰਤਾ ਔਰ ਇਹਨਾਂ ਦਾ ਜਿਹੜਾ ਵੈਪਨ ਹੈ ਉਹ ਵੀ ਮਿਲ ਗਿਆ। ਤੀਜਾ ਬੰਦਾ ਵੀ ਨਾਲ ਹੀ ਸੀ, ਇਹ ਤਿੰਨੋਂ ਇੱਕ ਬਾਈਕ ਤੇ ਸੀ। ਸੋ ਆਫਟਰ that ਜਿਹੜੇ ਅਮਰਜੀਤ ਔਰ ਰਾਜੀਵ ਹੈ, ਇਹਨਾਂ ਦੋਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਅ, ਭੇਜ ਦਿੱਤਾ ਗਿਆ ਔਰ ਇਸ ਸਾਰੇ ਇਨਸੀਡੈਂਟ ਤੇ ਅਸੀਂ F I R number ninety-six again at P S Canal Colony ਦਰਜ ਕੀਤਾ ਹੈ ਅੰਡਰ ਸੈਕਸ਼ਨਸ ਸੇਮ ਤਿੰਨ ਸੌ ਸੱਤ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ ਔਰ ਆਰਮਸ ਐਕਟ ਦੇ ਵੱਖ-ਵੱਖ ਸੈਕਸ਼ਨ।
मैम, जो ये टीम गई थी, एक एक सुखप्रीत सिंह के पास ही वेपन था, बाकी किसी के पास वेपन नहीं था।
हम्म देखो जी, इतनी डिटेल्स में हम्म
जब इतनी बड़ी इतला थी लुटेरों की, तो ऐसे में एक ही कर्मी के पास वेपन
देखो जी, मैं अपनी इतनी ऑपरेशनल डिटेल्स इसमें जाहिर नहीं करूंगी, but yes, our cop has been injured and उसके रिटेलिएशन में हमारी टीमें इसमें लगी हुई थी और जिन्होंने इस चीज़ को अंजाम दिया है उन पे भी सेल्फ डिफेंस में they have been both, उनको दोनों को लेग इंजरी हुई है।
उनको कोई
अच्छा, मैं एक और बताना चाहूँगी कि जो ये अमरजीत है, इस पे पुराना क्रिमिनल बैकग्राउंड है। इस पे ऑलरेडी, सॉरी, हिंदी ਚ ਬੋਲ ਰਹੀ ਹਾਂ, ਇਹਦੇ ਤੇ ਆਲਰੇਡੀ ਤਿੰਨ ਪਰਚੇ ਸਨੈਚਿੰਗ ਔਰ ਲੁੱਟਾਂ ਖੋਹਾਂ ਦੇ ਦਰਜ ਹੈ ਔਰ ਜਿਹੜਾ ਇੱਕ ਰਾਜੀਵ ਕੁਮਾਰ ਹੈ, ਇਹਦੇ ਤੇ ਕੋਰੋਨਾ ਕੋਵਿਡ ਦੇ ਟਾਈਮ ਜਿਹੜੇ ਇੱਕ ਸੌ ਅੱਸੀ, ਇੱਕ ਸੌ ਇੱਕ ਸੌ ਅਠਾਸੀ ਦੇ ਪਰਚੇ ਦਰਜ ਹੁੰਦੇ ਸੀ, ਉਹ ਪਰਚਾ ਦਰਜ ਹੈ।